ਕਿੱਲੇ ਪੈਲੀ ਕਢਾ ਕੇ ਦਿੱਤੀ ਸੀ। ਕਿਉਂ ਮੈਂ ਉਹ ਦਿਨ ਵੀ ਘਰ ਪਰਿਵਾਰ ਨਾਲ ਖੜਾ ਹੋ ਕੇ ਜਦੋਂ ਲਾਲ ਝੰਡਾ ਫੜਿਆ, ਕੁਛ ਮੈਂ ਵੀ ਇਹ ਗੱਲ ਤੋਂ, ਚਲੋ ਪਾਰਟੀਆਂ ਦਾ ਸਮੇਂ ਸਮੇਂ ਤੇ ਕੁਛ ਬਦਲਣਾ ਪੈਂਦਾ ਹੈ, ਤੇ ਭੁਲੇਖਾ ਪੈ ਗਿਆ, ਅਸੀਂ ਮਤਲਬ ਭੁੱਲ ਗਏ। ਪਰ ਉਹ ਅੱਜ ਸਾਨੂੰ ਫਿਰ ਯਾਦ ਆ ਗਿਆ। ਮੈਂ ਉਹ ਦਿਨ ਲਾਲ ਝੰਡੇ ਦੀ ਅਗਵਾਈ ਦੇ ਥੱਲੇ ਘਰ ਪਰਿਵਾਰ ਨਾਲ ਹੀ ਸਮਰਥਨ ਕਰਦਾ ਸੀ, ਸਾਰਿਆਂ ਦੇ ਸਾਹਮਣੇ ਕੀਤਾ ਹੈ ਵੀ ਅੱਜ ਤੋਂ ਲੈ ਕੇ ਪਹਿਲਾ ਝੰਡਾ ਭੁੱਲਿਆਂ ਨੂੰ ਮੈਂ ਛੱਡਦਾ ਵੀ ਪਹਿਲਾਂ ਭੁੱਲ ਗਿਆ। ਤੇ ਉਹ ਸਿਆਣੇ ਕਹਿੰਦੇ ਨੇ, ਉਹ ਭੁੱਲਿਆ ਨਾ ਜਾਣੀਏ ਜਿਹੜਾ ਸ਼ਾਮ ਨੂੰ ਘਰ ਆ ਜਾਏ, ਉਹ ਭੁੱਲਿਆ ਨਹੀਂ ਹੁੰਦਾ। ਜਿਹੜਾ ਆਪਦੇ ਟਿਕਾਣੇ ਤੇ ਆ ਜਾਏ, ਉਹ ਭੁੱਲਿਆ ਨਹੀਂ ਹੁੰਦਾ। ਤੇ ਪਹਿਲਾ ਝੰਡਾ ਮੈਂ ਉਸ ਦਿਨ ਵੀ ਐਲਾਨ ਕੀਤਾ ਸੀ, ਇੱਥੋਂ ਜਿੱਤ ਦਾ ਪਹਿਲਾ ਝੰਡਾ ਲੈ ਕੇ ਗੱਡੀਆਂ ਵਾਲੇ ਜਾ ਕੇ ਮੇਰੇ ਪੋਰਸ਼ਨ ਤੇ, ਮੇਰੀ ਕੋਠੀ ਤੇ ਮਾਲਕ ਚੜ੍ਹਾਵੇ। ਮੈਂ ਸਤਿਗੁਰ ਅੱਗੇ ਵੀ ਅਰਦਾਸ ਕਰਦਾ ਤੇ ਸੱਚਿਆ ਪਾਤਸ਼ਾਹ ਵੀ ਆਹ ਜਿਹੜੇ ਬੱਚੇ ਔਰ ਭੈਣਾਂ ਮੇਰੀਆਂ ਧਰਨੇ ਤੇ ਬਹਿ ਰਹੇ ਨੇ, ਜੇ ਇਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਤੇ ਮੈਂ ਤਾਂ, ਮੇਰੇ ਕੋਲ ਤਾਂ ਸਾਰਿਆਂ ਤੋਂ ਵੱਡਾ ਹੋਰ ਜ਼ਿਆਦਾ ਲੰਮਾ ਹਥਿਆਰ ਨਹੀਂ ਹੈਗਾ। ਮੇਰੀ ਹਥਿਆਰ ਤਾਂ ਇਹ ਹੈਗਾ ਵੀ ਜਿਹੜੀ ਮੇਰੀ ਅਰਦਾਸ
ਸਬਜ਼ੀ ਮੰਡੀ 'ਚ ਧਰਨਾ ਲੱਗਿਆ ਜੀ, ਰੇਹੜੀ ਫੜੀ ਵਾਲਿਆਂ ਵਾਸਤੇ ਧਰਨਾ ਲੱਗਿਆ ਹੈ।
ਤੇ ਸਮੇਂ ਸਮੇਂ ਤੇ ਜਦੋਂ ਵੀ ਭੀੜ ਪਈ ਹੈ, ਮੈਂ ਉਹਦੇ ਮਾਲਕ ਨੂੰ ਯਾਦ ਕੀਤਾ ਤੇ ਮੇਰੇ ਮਾਲਕ ਨੇ ਮੇਰੀ ਬਾਂਹ ਨਹੀਂ ਕਦੇ ਛੱਡੀ।
ਆ ਜਾਓ ਲਾਈਵ ਸਾਰੇ ਵੀ, ਲਾਈਕ ਐਂਡ ਸ਼ੇਅਰ।
ਸਮੇਂ ਸਮੇਂ ਤੇ ਜਿਹੋ ਜਿਹੇ ਕੰਮ ਤੇ ਮੈਨੂੰ ਭੀੜ ਪਈ ਹੈ, ਮੇਰੇ ਨਾਲ ਅੰਗ ਸੰਗ ਹੋ ਕੇ ਖੜ ਜਾਂਦਾ ਹੈ। ਖੜਦਾ ਕਿਉਂ ਹੈ? ਖੜਦਾ ਇਸ ਗੱਲ ਤੇ ਵੀ ਇਸ ਬੰਦੇ 'ਚ ਸੱਚਾਈ ਹੈ। ਇਹ ਕਦੇ ਝੂਠੀ ਜਾਂ ਕਿਸੇ ਨੂੰ ਮਾਰਨ ਦੀ ਜਾਂ ਕਿਸੇ ਦਾ ਨੁਕਸਾਨ ਕਰਨ ਦੀ ਖਾਤਰ ਅਰਦਾਸ ਨਹੀਂ ਕਰਦਾ। ਅਰਦਾਸਾਂ ਤਾਂ ਕਬੂਲ ਹੁੰਦੀਆਂ ਨੇ ਜਦੋਂ ਮੰਨ ਲਓ ਕਿ ਆਪਾਂ ਸੱਚੀ ਅਰਦਾਸ ਕਿਸੇ ਪ੍ਰਤੀ ਕਰ ਦਿੰਦੇ ਆ ਤੇ ਅਰਦਾਸ ਦੇ ਵਿੱਚ ਬੜਾ ਕੁਝ ਹੁੰਦਾ ਹੈ। ਤੇ ਮੈਂ ਤਾਂ ਉਹ ਮਾਲਕ ਤੋਂ ਇਹ ਅਰਦਾਸ ਹੀ ਕਰਾਂਗਾ ਫਿਰ ਵੀ ਅੱਜ ਇਸ ਮੰਚ ਤੋਂ, ਨਾ ਮੈਂ ਕਿਸੇ ਦੇ ਮਰਨ ਦੀ ਬਦੁਆ ਕੱਢਾਂਗਾ ਤੇ ਨਾ ਕਿਸੇ ਦੇ ਕਿਸੇ ਤਰ੍ਹਾਂ ਦੀ ਹੋਣ ਦੀ ਬਦੁਆ ਕੱਢਾਂਗਾ।
ਜਲਾਲਾਬਾਦ 'ਚ ਸਬਜ਼ੀ ਮੰਡੀ 'ਚ ਧਰਨਾ ਜਿਹੜੇ ਧਰਨੇ ਵਾਲੇ ਜੀ ਕਾਮਰੇਡ।
ਮੈਂ ਇਹ ਅਰਦਾਸ ਕਰਾਂਗਾ ਵੀ ਮਾਲਕ ਉਹਨੂੰ ਬਲ ਬੁੱਧੀ ਬਖਸ਼ੇ ਤੇ ਉਹਦਾ ਦਿਮਾਗ ਜਿਹੜਾ ਸਹੀ ਟਿਕਾਣੇ ਤੇ ਲਿਆ ਕੇ ਜਿਹੜਾ ਸਹੀ ਹੱਕ ਬਣਦਾ ਹੈ, ਸਹੀ ਬੰਦਿਆਂ ਨੂੰ ਹੈਗਾ ਹੱਕ, ਉਹ ਸਹੀ ਇੱਥੇ ਦਿੱਤਾ ਜਾਵੇ।
Subscribe please, like, subscribe please.
ਮੇਰੀ ਤਾਂ ਇਹੋ ਅਰਦਾਸ ਹੈ ਵੀਰੋ। ਤੇ ਬਾਕੀ ਆਪਾਂ ਵਾਰ-ਵਾਰ ਇਹ ਗੱਲਾਂ, ਵੀਰ ਜੀ ਜਿੰਨੇ ਚਾਹ ਪੀ ਰਹੇ ਨੇ, ਵੀਰ ਜੀ ਪੰਡਾਲ 'ਚ ਬੈਠੋ। ਆਪਾਂ ਐਸੇ ਤਰ੍ਹਾਂ ਹੀ ਅੱਜ ਇੱਕ ਮੈਂ ਬਹੁਤ ਵਧੀਆ ਚੀਜ਼ ਵੇਖ ਰਿਹਾ ਤੁਹਾਡੇ, ਜਿੰਨੇ ਅੱਜ ਪੰਡਾਲ 'ਚ ਬੈਠੇ ਨੇ, ਇੱਕ ਇੱਕ ਬੰਦੇ ਦਾ ਖਿਆਲ, ਭਾਵੇਂ ਮੈਂ ਤੁਹਾਡਾ ਰੇਹੜੀ ਫੜੀ ਵਾਲਾ ਹੀ ਹਾਂ, ਸਾਰੇ ਮੇਰੇ ਤੇ ਵੇਖ ਕੇ ਮੇਰੀ ਗੱਲ ਸੁਣ ਰਹੇ ਜੀ। ਇਸ ਗੱਲ 'ਚ ਮੈਂ ਅੰਦਾਜ਼ਾ ਲਾਣਾ ਵੀ ਆਪਾਂ ਨੂੰ ਕੁਛ ਧਰਨਿਆਂ ਮੁਜ਼ਾਹਰਿਆਂ 'ਚ ਬਹਿਣ ਦਾ ਤੇ ਹੱਕ ਲੈਣ ਦਾ ਆਪਾਂ ਨੂੰ ਤਜਰਬਾ ਹੋ ਗਿਆ।
ਅੱਗੇ ਆਪਾਂ ਕਈ ਵਾਰੀ ਕੋਈ ਮੇਰੇ ਵਰਗਾ ਬੋਲਦਾ ਸੀ ਨਾ, ਉਹ ਗੁੱਟ ਤੇ, ਉਹ ਗੁੱਟ ਤੇ, ਉਹ ਕੰਮ ਅੱਜ ਘਟਿਆ ਹੈ। ਤੇ ਅੱਜ ਸਾਰੇ ਜਿੰਨੇ ਵੀ ਵੀਰ ਬੈਠੇ ਨਾ, ਮੈਂ ਇਹਨਾਂ ਨੂੰ ਇਸ ਗੱਲ ਦੀ ਵੀ ਵਧਾਈ ਦੇਣਾ, ਐਸੇ ਤਰ੍ਹਾਂ ਐਸੇ ਤਰ੍ਹਾਂ ਸਜੇ ਰਹੀਏ ਤੇ ਉਹ ਦਿਨ ਦੂਰ ਨਹੀਂ ਵੀਰੋ। ਮੰਜ਼ਿਲ ਤਾਂ ਜਿਵੇਂ ਕਹਿੰਦੇ ਸਾਹਮਣੇ ਦਿਸਦੀ ਪਈ ਹੈ, ਪਰ ਕਦਮ ਹੀ ਇੱਕ ਆਪਣਾ ਉੱਥੇ ਉੱਥੇ ਰੱਖੀਨਾ ਬਸ। ਇੱਕ ਕਦਮ ਦੀ ਦੇਰ ਰਹਿ ਗਈ, ਬਾਕੀ ਸਾਰਾ ਕੁਝ ਹੋਇਆ। ਮੈਂ ਵਿਸ਼ਵਾਸ ਦੇ ਨਾਲ ਕਹਿੰਦਾ, ਕੱਲ੍ਹ ਵੀ ਮੈਂ ਗਿਆ ਉੱਧਰ ਉਸ ਫੜ ਵਿੱਚ, ਦੋ ਤਿੰਨ ਜਣੇ ਕਹਿੰਦੇ ਮੈਨੂੰ, ਕਹਿੰਦੇ, ਯਾਰ ਤੂੰ ਕੀ ਲੈਣੀ ਉੱਥੇ? ਮੈਂ ਕਿਹਾ ਵੀਰੇ, ਲੈਣ ਤੇ ਦੇਣ ਦੀ ਗੱਲਾਂ ਤਾਂ ਬਾਅਦ ਚ ਕਰਾਂਗਾ, ਪਰ ਹਾਲੇ ਸਾਡੇ 'ਚ ਨਾ ਸਾਡਾ ਜ਼ਮੀਰ ਜਾਗਦਾ ਹੈ।
Like subscribe please, like subscribe करते जाएं please. Thank you so much my watching video, live video watch, like and subscribe please.
ਠੀਕ ਹੈ ਨਾ? ਸਾਡਾ ਹਾਲੇ ਜ਼ਮੀਰ ਜਾਗਦਾ ਹੈ, ਇਹੋ ਜਿਹੀ ਗੱਲ ਨਹੀਂ ਹੈਗੀ। ਤੁਸੀਂ ਲਾਈ ਖੜੇ ਜੇ, ਬੜੀ ਖੁਸ਼ੀ ਹੈ ਕਿ ਤੁਸੀਂ ਰੋਟੀ ਕਮਾਉਂਦੇ ਪਏ ਜੇ ਜਾਂ ਤੁਸੀਂ ਖੜੇ ਭਾਵੇਂ ਥੱਲੇ ਜੇ, ਮੈਂ ਉਹਨਾਂ ਨੇ ਇਹ ਵੀ ਗੱਲ ਕਹੀ, ਪਰ ਇਹਨਾਂ ਮੈਨੂੰ ਡੇਢ ਦੋ ਤਿੰਨ ਪਿੱਛੇ ਡੇਢ ਅੱਧੇ ਜੇ ਪਏ ਨੇ ਖਾਲੀ, ਤੁਸੀਂ ਉੱਥੇ ਲਾਓ ਯਾਰ, ਐਲਸੀਡੀਆਂ ਲੱਗੀਆਂ ਨੇ, ਉਹ ਸਾਰਾ ਕੁਝ ਹੈ।
आपके सपोर्ट की बहुत ज़रूरत है। आप भी यहाँ पे बैठे हुए हैं धरने में, जो कि एक मजदूरों का हक मारा जा रहा था, तो यहाँ पे धरना लगाया हुआ है सब्जी मंडी में। सब्सक्राइब प्लीज़, लाइक और सब्सक्राइब प्लीज़, आपके सपोर्ट की बहुत ज़रूरत है।
ਮੈਂ ਕਿਹਾ ਉਹ ਉੱਥੇ ਲਾਓ ਜਿਹੜੀਆਂ ਤੇ ਬਾਕੀ ਮੈਂ ਤੂੰ ਸਾਰੇ ਬਾਹਰ ਖੜੇ ਜੇ, ਉਹ ਅੱਡੇ ਪਹਿਲੇ ਫੁੱਲ ਹੋਏ ਪਏ ਨੇ। ਸਾਰਾ ਪੰਡਾਲ ਜੇ ਮੈਂ ਭਰਿਆ ਪਿਆ, ਪਰਲੇ ਕੋਨੇ ਤੇ ਤਿੰਨ ਚਾਰ ਅੱਡੇ ਮੈਂ ਵੇਖ ਕੇ ਆਇਆ, ਇੱਧਰ ਖਾਲੀ ਪਏ ਨੇ, ਬਾਕੀ ਦੂਰਲਾ ਸਾਰਾ ਭਰਿਆ ਪਿਆ। ਮੈਂ ਕਿਹਾ ਜੇ ਤੁਸੀਂ ਉੱਥੇ ਚਲੇ ਗਏ ਫਿਰ ਤੁਹਾਨੂੰ ਸ਼ੈੱਡ ਹੋਰ ਪਾ ਕੇ ਦੇਣਾ ਪਵੇ। ਜੇ ਅੰਦਰ ਜਾਓ ਨਾ ਸਾਰੇ ਤੇ ਅੱਧਾ ਸ਼ੈੱਡ ਫਿਰ ਵੀ ਜਿਹੜੇ ਅੱਧੇ ਬੰਦੇ ਬਾਹਰ ਰਹੋ।
भाई यहाँ पे सब्जी मंडी में धरना लगा हुआ है, तो यहाँ पे गरीबों का हक मारने के लिए सब्जी मंडी को शिफ्ट किया गया है।
ਮੈਂ ਇਹ ਚੀਜ਼ ਨੂੰ ਵੇਖ ਕੇ ਵਾਰ-ਵਾਰ ਹੈਰਾਨ ਹੋ ਰਿਹਾ ਵੀ ਇੱਕ ਤਾਂ ਹੋਵੇ ਕੰਪੈਕਟੀ ਕੋਈ ਹੁੰਦਿਆਂ ਹੋਇਆਂ ਇਸ ਨੂੰ ਸਾਨੂੰ ਉੱਥੇ ਲਿਜਾਣ ਦੀ ਕੋਸ਼ਿਸ਼ ਕੀਤੀ ਜਾਵੇ, ਉਹ ਵੀ ਮੈਂ ਖੁਸ਼ੀ ਖੁਸ਼ੀ ਅਸੀਂ ਜਾਣ ਨੂੰ ਤਿਆਰ।
तो गरीबों को हक दिलाने के लिए ही यहाँ पे सब्जी मंडी में धरना लगाया हुआ है।
ਜੋ ਸ਼ੈੱਡ ਵਿੱਚ ਦੋ ਰੇਹੜੀਆਂ ਲੱਗਦੀਆਂ ਨੇ ਤੇ 150 ਬੰਦਾ ਬੈਠਾ ਹੈ, ਸਾਡੀ 250-300 ਰੇਹੜੀ ਬਣਦੀ ਤੇ ਉੱਥੇ ਇੰਨੀ ਕੁ ਥਾਂ 'ਚ ਕਿਵੇਂ ਪੂਰੀਆਂ ਕਰ ਲੈਣਗੇ? ਇਹ ਚੀਜ਼ ਤੋਂ ਮੈਂ ਹੈਰਾਨ ਜ਼ਿਆਦਾ ਹੋਇਆ। ਪ੍ਰਧਾਨ ਜੀ, ਯਕੀਨ ਮੰਨਿਓ ਵੀ ਪਹਿਲਾਂ ਸ਼ੈੱਡ ਫੁੱਲ ਹੋਵੇ, ਪਰਲੇ ਪਾਸੇ ਨਾ ਕਰੇ, ਆਪਦੇ ਹਿਸਾਬ ਨਾਲ ਥਾਂ ਬਚਾਈਏ ਵੀ ਚਲੋ ਇੰਨੀਆਂ ਕੁ ਮੰਨ ਲਓ ਉਹਨਾਂ ਨੇ ਵਿਖਾਉਣ ਵਾਸਤੇ ਮੀਡੀਆ ਨੂੰ ਵੀ ਵੇਖੋ ਜੀ ਸ਼ੈੱਡ ਤਾਂ ਖਾਲੀ ਪਿਆ।
दोस्तों आज यहाँ पे धरने का 10वां दिन है। यहाँ पे ये धरना लगा हुआ है, तो 10 दिन हो गए धरने लगे को।
ਉਹਨਾਂ ਦੀ ਵੀ ਇੱਕ ਚਾਲ ਹੋ ਸਕਦੀ ਵੀ ਉਹਨਾਂ ਦੇ ਨਾਂ ਅੱਡੇ ਨਾ ਹੋ ਜੇ, ਪਰ ਆਓ ਇਹ ਉਹਨਾਂ ਨੂੰ ਵਿਖਾਣਾ ਹੈ ਉਹ ਸ਼ੈੱਡ ਵਾਲਿਆਂ ਨੂੰ।
तो जो अभी इन्होंने किसी यहाँ के एमएलए से मांग की थी, तो वो अभी तक मांग पूरी नहीं हुई है। तो मांग पूरी करने के लिए यहाँ पे धरने पर बैठे हुए हैं सब सब्जी मंडी के रेहड़ी फड़ी वाले।
ਪਰ ਮੈਂ ਨਾ ਵੀ ਦੋ ਚਾਰ ਅੱਡੇ ਖਾਲੀ ਨੇ ਤੇ 100-150 ਬੰਦਾ ਉੱਥੇ ਫਿੱਟ ਕਰਨਗੇ, ਢੇਰ ਉੱਤੇ ਲਵਾਵਣਗੇ, ਜਿਹੜੇ ਪਹਿਲਾਂ ਬੈਠੇ ਨੇ ਉਹਨਾਂ ਦੇ ਸਿਰ ਦੇ ਉੱਤੇ ਰੇਹੜੀਆਂ ਲਵਾਵਣਗੇ।
तो लाइक एंड सब्सक्राइब करते जाएं प्लीज़।
ਕਮਾਲ ਹੋ ਗਈ ਯਾਰ। ਉਸ ਸੱਚਾਈ ਵਾਲੇ ਪਾਸੇ ਤਾਂ ਆਓ, ਨਿਰਾ ਅਸਲ ਨਾ ਨਾ ਝੂਠ ਦੇ ਸਾਰਾ ਪੱਲਾ ਬਣਾਈ ਜੋ ਸਾਰਾ ਝੂਠ ਚੱਕੀ ਫਿਰ ਪੰਡ ਬੰਨੀ ਜੋ। ਜਿਵੇਂ ਕਿ 100 ਗੰਢਾ ਲਾ ਲਓ, 100 ਮੂਲੀ ਲਾ ਲਓ ਜਾਂ 100 ਵੀ ਇੱਕ ਮੂਲੀ ਤਾਂ ਉਹਦੇ ਤੇ ਚੰਗੀ ਹੋਵੇ ਵੀ ਕੋਈ ਕਿ ਸੱਚਾਈ ਵਾਲੀ ਜਾਂ ਮੂਲੀ ਯਾਰ ਵਧੀਆ ਤੇ ਗੰਢਾ ਵਧੀਆ ਹੈਗਾ, ਕੋਈ ਸੱਚ ਤਾਂ ਸਾਨੂੰ ਵਿਖਾਓ।
ਵੀ ਸਾਡੇ 100-150 ਬੰਦੇ ਨਾਲ ਜੇ ਉੱਥੇ ਕੋਈ ਥਾਂ ਹੋਵੇ ਤਾਂ ਫਿਰ ਤਾਂ ਅਸੀਂ ਵੀ ਇਸ ਗੱਲ, ਮੈਂ ਵੀ ਯਾਰ ਕੱਲ੍ਹ ਗਿਆ ਦੇਖਿਆ ਜਾ ਕੇ ਤੇ 100-150 ਬੰਦਾ ਸਾਨੂੰ ਐਡਜਸਟ ਕਿਵੇਂ ਕਰ ਲਓ? ਫਿਰ ਇੱਕ ਵਾਰ ਵਾਰ ਗੱਲ ਇਹ ਗੱਲ ਆਈ ਹੈ, ਕਹਿੰਦੇ ਕਿ ਨਹੀਂ, ਕਿ ਗੋਲਡੀ ਸਾਹਿਬ ਇਹ ਕਹਿੰਦੇ ਨੇ ਨਾਲ ਕਿ ਆਪਣੇ ਗੋਲਡਨ ਜੀ ਕਹਿ ਰਿਹਾ ਸੀ, ਕਹਿੰਦੇ ਪਏ ਕਿ ਨਹੀਂ ਜੀ, ਮੈਂ ਤੁਹਾਨੂੰ 5-4 ਦਿਨਾਂ ਚ ਸ਼ੈੱਡ ਵੀ ਪਾ ਕੇ ਦੇ ਦਿਆਂਗਾ। ਤੇ ਆਪਣੇ ਗੋਲਡਨ ਸਾਹਿਬ ਨੇ ਇਹ ਗੱਲ ਕਹੀ ਤੇ ਕਹਿੰਦਾ ਹਾਂ ਵਾਕਈ ਜੇ ਸਾਨੂੰ ਪਾ ਕੇ ਦਿਓ ਤਾਂ ਅਸੀਂ ਫਿਰ ਵੀ ਅਸੀਂ ਕਰ ਲੈਂਦੇ ਹਾਂ, ਤੁਹਾਡੇ ਨਾਲ ਸੌਦਾਬਾਜ਼ੀ ਹੈ, ਸਾਨੂੰ ਫਿਰ ਹੀ ਮਨਜ਼ੂਰ ਹੈ। ਪਰ ਕਿੱਥੋਂ ਵੀਰੋ, ਜਿਵੇਂ ਹੁਣ ਭਾਜੀ ਬੈਠੇ ਨੇ ਮੌਲਵੀ ਵਾਲੇ ਵੀ, ਜਿਹੜੇ ਵੱਡੇ ਘਰਾਣੇ ਨੇ, ਇਹਨਾਂ ਨੇ ਉਹ ਝਾੜ ਵਾਲਾ ਦੇ ਦਿੱਤੇ ਨੇ ਵੀ ਆਲਾ ਦੁਆਲਾ ਜਿਹੜਾ ਚਾਰ ਦੀਵਾਰੀ ਕਰ ਦਿੱਤੀ। ਇਹ ਜਦੋਂ ਵੀ ਡੰਡਾ ਚੱਲਿਆ ਗਰੀਬ ਤੇ ਮਜ਼ਦੂਰ ਤੇ ਚੱਲਿਆ, ਨਾ ਤੇ ਕਿਸੇ ਵੱਡੇ ਦੇ ਹੱਥ ਦਿਖਣਾ ਪਵੇ।
ਵੀਰ ਜੀ, ਸਾਰੇ ਲਾਈਕ ਐਂਡ ਸਬਸਕ੍ਰਾਈਬ ਕਰਦੇ ਚਲੋ ਪਲੀਜ਼। Like and subscribe, आपके सपोर्ट की बहुत ज़रूरत है।
ਵੇਖਿਆ ਕਿਸੇ ਵੱਡੇ ਨੂੰ ਕੋਈ ਡਾਂਗ ਵੱਜਦੀ ਤੇ ਸੋਟੀ ਵੱਜਦੀ ਤੇ ਚਾਪਾ ਵੱਜਦਾ।
और like and subscribe and share this video.
ਜਦੋਂ ਰੇਹੜੀ ਫੜੀ ਵਾਲੇ ਜਾਂ ਕੋਈ ਮਜ਼ਦੂਰ ਲੋਕ ਜਿਹੜੇ ਆਪਦੀ ਮਿਹਨਤ ਕਰਦੇ ਨੇ, ਉਹਨਾਂ ਦੇ ਹਮੇਸ਼ਾ ਡੰਡਾ ਚੱਲਦਾ। ਅਸੀਂ ਇਹ ਗੱਲ ਕਹਿੰਦੇ ਵੀ ਜਦੋਂ ਡੰਡਾ ਚਲਾਣਾ ਆਪਦੇ ਬਰਾਬਰ ਤੇ ਚਲਾ ਕੇ ਵੇਖੋ ਵੀ ਬੜਾ ਕੁਝ ਉਹਨੇ ਜਵਾਬ ਕੀ ਦੇ।
Like and subscribe करते जाएं प्लीज़। आपसे रिक्वेस्ट है हाथ जोड़ के, आपके सपोर्ट की बहुत ज़रूरत है प्लीज़।
ਸੋ ਸਾਥੀਓ, ਵਾਰ ਵਾਰ ਹੁਣ ਆਪਾਂ ਆਪਦੇ ਸਾਰੇ ਵੇਖੇ ਆ।
Like and subscribe please. यहाँ पे आज 10 दिन हो गए धरने को।
ਇੱਕ ਜਣਾ ਆ ਜਾਓ ਯਾਰ, ਇੱਕ ਆ ਜਾਓ। ਹਾਂਜੀ, ਹੁਣ ਮੈਂ ਦੋ ਕੁ ਨਾਰੇ ਲਾ ਕੇ ਸਟੇਜ ਦੀ ਕਾਰਵਾਈ ਆਪਣੇ ਨਰਿੰਦਰ ਜੀ ਉਹ ਸੰਭਾਲਣਗੇ। ਇਨਕਲਾਬ, ਇਨਕਲਾਬ, ਸਾਡਾ ਏਕਾ, ਸਾਡਾ ਏਕਾ। ਧੰਨਵਾਦ ਸਾਥੀਓ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਨਾਰੇ ਦੇ ਜਵਾਬ ਨਾਰੇ ਦੇ ਦਿੱਤੇ। ਅਗਲੀ ਸਟੇਜ ਦੀ ਕਾਰਵਾਈ ਨਰਿੰਦਰ
ये गाड़ी जो चलती है यहाँ पे लिखा है ਸਾਡਾ ਉਦੇਸ਼ ਭਗਤ ਸਿੰਘ ਦੇ ਸੁਪਨਿਆਂ ਦਾ ਦੇਸ਼ ਹੈ।
ਬਲਵਿੰਦਰ, ਸੌਰੀ ਬਲਵਿੰਦਰ ਜੀ, ਕਿਉਂ ਕਈ ਵਾਰੀ ਮਾੜਾ ਜਿਹਾ ਹੋ ਜਾਂਦਾ, ਬਾਕੀ ਅੱਗੇ ਤੋਂ ਲੈ ਕੇ ਯਾਦ ਰੱਖਾਂਗੇ। ਬਲਵਿੰਦਰ।
ਇਹ ਭਗਤ ਸਿੰਘ ਦੇ ਰਾਹ ਤੇ ਚੱਲ ਰਹੇ ਨੇ ਸਾਰੇ। ये सब भगत सिंह के रास्ते पर चल रहे हैं, तो सपोर्ट करें, साथ दें।
ਮੈਂ ਬੇਨਤੀ ਕਰਦਾ ਦਲਜੀਤ ਨੂੰ ਕਿ ਉਹ ਵੀ ਫਰੂਟ ਵਾਲਿਆਂ ਦੇ ਆਗੂ ਨੇ, ਆਇਆ ਵੀ ਦਲਜੀਤ।
ਇਨਕਲਾਬ, ਇਨਕਲਾਬ ਜਿੰਦਾਬਾਦ।
जिंदाबाद। हमारे पंजाब किसान के प्रधान अशोक कंबोज जी आ गए हैं।
ਕੱਲਾ ਇਨਕਲਾਬ ਨਹੀਂ, ਤੁਸੀਂ ਵੀ ਯਾਦ ਰੱਖੋ, ਇਨਕਲਾਬ ਜਿੰਦਾਬਾਦ, ਉਹ ਪੂਰਾ ਨਾਰਾ। ਤੁਸੀਂ ਇਨਕਲਾਬ ਕੱਲਾ ਬੋਲਦੇ ਨੇ, ਇਨਕਲਾਬ ਨਹੀਂ, ਇਨਕਲਾਬ ਜਿੰਦਾਬਾਦ।
ਇਨਕਲਾਬ ਜਿੰਦਾਬਾਦ। ਸੀਪੀਆਈ ਪਾਰਟੀ ਜਿੰਦਾਬਾਦ। ਰੇਹੜੀ ਫੜ੍ਹੀ ਵਾਲਿਆਂ ਦਾ ਏਕਾ ਜਿੰਦਾਬਾਦ।
ਸਾਥੀਓ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਆਪਾਂ ਇਹ ਜਿਹੜੀ ਲੜਾਈ ਹੈ 100% ਹੀ ਜਿੱਤ ਚੁੱਕੇ ਹਾਂ ਔਰ ਹਮੇਸ਼ਾ ਹੀ ਲੜਾਈ ਜਿਹੜੀ ਹੈ ਆਪਾਂ ਇਸੇ ਤਰ੍ਹਾਂ ਜਾਰੀ ਰੱਖਾਂਗੇ ਔਰ ਜਿੰਨਾ ਚਿਰ ਤੱਕ ਜਿੱਤ ਨਹੀਂ ਪ੍ਰਾਪਤ ਹੁੰਦੀ, ਓਨਾ ਚਿਰ ਤੱਕ ਆਪਾਂ ਇੱਥੋਂ ਨਹੀਂ ਉੱਠਾਂਗੇ। ਇਹ ਆਪਣਾ ਹੱਕ ਹੈ, ਆਪਾਂ ਆਪਣਾ ਹੱਕ ਲੈ ਕੇ ਹੀ ਰੱਖਾਂਗੇ। ਆਪਾਂ ਕਿਸੇ ਨੂੰ ਆਪਣਾ ਹੱਕ ਨਹੀਂ ਲੈਣ ਦਿਆਂਗੇ। ਔਰ ਮੈਂ ਸਾਥੀਓ ਗੱਲ ਕਰਨੀ ਚਾਹੁੰਦਾ, ਮੈਨੂੰ ਦੋ ਗੱਲਾਂ ਜਦੋਂ ਸਰਕਾਰ ਬਣੀ ਸੀ ਬੜੀਆਂ ਯਾਦ ਆਉਂਦੀਆਂ ਨੇ। ਇੱਕ ਭਗਵੰਤ ਮਾਨ ਦਾ ਉਹ ਡਾਇਲਿੰਗ ਵੀ ਜਿਹੜਾ ਗਰੀਬ ਹੈ ਉਹ ਡੱਬਾ ਲੈ ਕੇ ਜਾਵੇਗਾ, ਵੀ ਜਦੋਂ ਵੀ ਕੋਈ ਆਵੇਗਾ, ਸਾਡੀ ਸਰਕਾਰ ਆਏਗੀ, ਮਜ਼ਦੂਰ ਕੋਈ ਵੀ ਹੈਗਾ ਉਹ ਆਪਣੀ ਰੋਟੀ ਲੈ ਕੇ ਜ਼ਰੂਰ ਜਾਵੇਗਾ ਔਰ ਕੰਮ ਤੇ ਜਾਵੇਗਾ। ਦੂਜੀ ਗੱਲ ਮੈਨੂੰ ਉਹਦੀ ਇਹ ਬੜੀ ਯਾਦ ਆਉਂਦੀ ਹੈ ਵੀ ਇਹ ਕਫਨ ਦੇ ਵਿੱਚ ਜੇਬ ਨਹੀਂ ਹੁੰਦੀ। ਮੈਂ ਭਗਵੰਤ ਸਿੰਘ ਮਾਨ ਨੂੰ ਇਹ ਪੁੱਛਣਾ ਚਾਹੁੰਦਾ ਵੀ ਸੀਐਮ ਸਾਹਿਬ, ਇਹ ਗੱਲ ਕੀ ਗੱਲ ਤੁਸੀਂ ਆਪਣੇ ਨੁਮਾਇੰਦਿਆਂ ਨੂੰ ਨਹੀਂ ਦੱਸੀ ਵੀ ਕਫਨ ਦੇ ਵਿੱਚ ਜੇਬ ਨਹੀਂ ਹੁੰਦੀ? ਔਰ ਦੂਸਰੀ ਗੱਲ ਮੈਂ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਡੱਬਾ ਤਾਂ ਕੀ ਲੈ ਕੇ ਜਾਣਾ ਸੀ, ਤੁਸੀਂ ਜਿਹੜਾ ਇਹ ਡੱਬਾ ਵੀ ਸਾਡੇ ਕੋਲੋਂ ਖੋਹ ਲਿਆ। ਔਰ ਅੱਜ ਕੋਈ ਵੀ ਸਰਕਾਰ ਦਾ ਨੁਮਾਇੰਦਾ ਹੈ, ਉਹ ਸਾਡਾ ਉਹਦਾ ਧਿਆਨ ਇਸੇ ਵਿੱਚ ਹੀ ਹੁੰਦਾ ਹੈ ਕਿ ਮਜ਼ਦੂਰ ਕੀ ਕਰ ਰਿਹਾ ਤੇ ਕੀ ਕਮਾ ਰਿਹਾ ਤੇ ਕੀ ਖਾ ਰਿਹਾ। ਸਾਨੂੰ ਉਹਨਾਂ ਨੇ ਰੁਜ਼ਗਾਰ ਤਾਂ ਕੀ ਦੇਣਾ ਸੀ, ਸਾਡਾ ਰੁਜ਼ਗਾਰ ਹੀ ਖੋਹਣ ਨੂੰ ਪੈ ਗਏ ਨੇ। ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦਾ, ਆਪਾਂ ਜਿਹੜੀ ਲੜਾਈ ਹੈ ਇਸੇ ਤਰ੍ਹਾਂ ਲੜਾਂਗੇ। ਔਰ ਮੇਰੀ ਬਾਰ-ਬਾਰ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਆਪਣਾ ਕੋਈ ਵੀ ਭੈਣ ਭਰਾ ਹੈ ਉਹਨੂੰ ਇਸ ਧਰਨੇ ਦੇ ਵਿੱਚ ਲੈ ਕੇ ਆਈਏ ਵੱਧ ਤੋਂ ਵੱਧ, ਔਰ ਜਿਹੜਾ ਉਹਨਾਂ ਨੂੰ ਪਤਾ ਲੱਗੇ ਵੀ ਇਹ ਜਿਹੜੀ ਲੜਾਈ ਹੈ। ਨਾਲੇ ਮੈਂ ਤੁਹਾਨੂੰ ਇੱਕ ਹੋਰ ਵਧਾਈ ਦੇਣੀ ਚਾਹੁੰਦਾ, ਜਿਹੜਾ ਇੱਥੋਂ ਦਾ ਨੁਮਾਇੰਦਾ ਔਰ ਐਮਐਲਏ ਸਾਹਿਬ ਕਹਿੰਦੇ ਸੀ ਕਿ ਇਹ ਬੰਦੇ ਜਿਹੜੇ ਨੇ 10 ਦਿਨ ਨਹੀਂ ਕੱਢਣਗੇ, ਔਰ ਅੱਜ ਤੁਸੀਂ ਕੀ ਆਪਾਂ ਪਹਿਲੋਂ ਕਹਾਵਤ ਸੁਣਦੇ ਸੀ ਨਾ ਵੀ 21 ਦੇ 31, ਆਪਾਂ ਦਸਵਾਂ ਛੱਡ ਕੇ ਅੱਜ 11ਵਾਂ ਦਿਨ ਹੋ ਗਿਆ। ਸ਼ਾਇਦ ਐਮਐਲਏ ਸਾਹਿਬ ਆਪਾਂ ਨੂੰ 20 ਦਿਨ ਦਾ ਮੌਕਾ ਦਿੰਦੇ, ਆਪਾਂ 21 ਦਿਨ ਕੱਢ ਕੇ ਵਿਖਾਉਂਦੇ। ਸ਼ਾਇਦ ਆਪਾਂ ਨੂੰ ਐਮਐਲਏ ਸਾਹਿਬ ਮਹੀਨੇ ਦਾ ਕਹਿੰਦੇ, ਆਪਾਂ 31 ਦਿਨ ਕੱਢ ਕੇ ਵਿਖਾਉਂਦੇ। ਔਰ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਔਰ ਸਰਕਾਰ ਦੇ ਨੁਮਾਇੰਦਿਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਵੀ ਕੋਈ ਮਜ਼ਦੂਰ ਹੈ ਉਹਦੇ ਸਬਰ ਦਾ ਇਮਤਿਹਾਨ ਨਾ ਲਿਆ ਜਾਵੇ। ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਹੈਗੇ ਆ ਬੱਚੇ ਆ, ਅਸੀਂ ਲੜਨਾ ਵੀ ਜਾਣਦੇ ਆ, ਅਸੀਂ ਬੈਠਣਾ ਵੀ ਜਾਣਦੇ ਆ, ਅਸੀਂ ਸਾਰੇ ਕੁਝ ਕਰਨਾ ਜਾਣਦੇ ਆ। ਗੁਰੂ ਗੋਬਿੰਦ ਸਿੰਘ ਨੇ ਆਪਣੇ ਚਾਰ ਬੱਚੇ, ਮਾਤਾ ਪਿਤਾ ਔਰ ਖੁਦ ਆਪ ਜਦੋਂ ਸ਼ਹੀਦ ਹੋਏ ਨੇ, ਔਰ ਉਹਨਾਂ ਨੇ ਇੱਕੋ ਗੱਲ ਕਹੀ ਸੀ ਕਿ ਜ਼ਬਰ ਸਹਿਣਾ ਵੀ ਪਾਪ ਹੈ ਤੇ ਜ਼ਬਰ ਕਰਨਾ ਵੀ ਪਾਪ ਹੈ, ਜ਼ੁਲਮ ਸਹਿਣਾ ਵੀ ਪਾਪ ਹੈ, ਜ਼ੁਲਮ ਕਰਨਾ ਵੀ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜਿੰਨਾ ਚਿਰ ਤੱਕ ਕਿਸਾਨ ਆਗੂ ਜਾਂ ਸਾਡੇ ਕਾਮਰੇਡ ਸੁਰਿੰਦਰ ਸਿੰਘ ਢੰਡੀਆਂ, ਅਸੀਂ ਕਦੀ ਵੀ ਕੋਈ ਵੀ ਗਲਤ ਫੈਸਲਾ ਨਹੀਂ ਲੈਂਦੇ। ਅਸੀਂ ਜਿਹੜਾ ਵੀ ਫੈਸਲਾ ਲੈਂਦੇ ਆ, ਹਮੇਸ਼ਾ ਸੱਚਾਈ ਤੇ ਲੜਦੇ ਆ। ਕੋਈ ਅਸੀਂ ਇਹ ਨਹੀਂ ਹੈਗਾ ਵੀ ਅਸੀਂ ਗਲਤ ਪਾਸੇ ਜਾਵਾਂਗੇ। ਔਰ ਇਹ ਜਿਹੜੇ ਐਮਐਲਏ ਸਾਹਿਬ ਸਾਨੂੰ ਬਲੈਕਮੇਲ ਕਹਿੰਦੇ ਨੇ, ਅਸੀਂ ਐਮਐਲਏ ਸਾਹਿਬ ਨੂੰ ਕਹਿੰਦੇ ਆ ਵੀ ਹਜ਼ਾਰਾਂ ਲੋਕ ਨਹੀਂ ਤੇ ਸੈਂਕੜੇ ਲੋਕ ਰਾਤ ਨੂੰ ਸਾਨੂੰ ਦੁਆਵਾਂ ਦਿੰਦੇ ਨੇ, ਕੋਈ ਬਦ ਦੁਆਵਾਂ ਨਹੀਂ ਦਿੰਦੇ। ਔਰ ਇਹ ਵੀ ਗੱਲ ਕਹਿੰਦੇ ਨੇ ਵੀ ਜੇ ਲਾਲ ਝੰਡਾ ਨਾ ਹੁੰਦਾ ਤੇ ਅੱਜ ਅਸੀਂ ਕਿਸੇ ਜੋਗੇ ਨਹੀਂ ਰਹਿਣਾ ਸੀ। ਔਰ ਮੈਂ ਤੁਹਾਨੂੰ ਇਹ ਵੀ ਵਿਸ਼ਵਾਸ ਦਿਵਾਉਂਦਾ ਆਪਾਂ ਇਹ ਲੜਾਈ 101% ਜਿੱਤਾਂਗੇ, 100% ਨਹੀਂ। ਔਰ ਆਪਣਾ ਜਿਹੜਾ ਇਹ ਆਪਣਾ ਹੱਕ ਹੈ, ਇਹ ਲੈ ਕੇ ਛੱਡਾਂਗੇ। ਔਰ ਮੈਂ ਧੰਨਵਾਦ ਕਰਦਾ, ਤੁਸੀਂ ਇਸੇ ਤਰ੍ਹਾਂ ਲੜਦੇ ਰਹਿਣਾ। ਜਿੱਤ ਜਿਹੜੀ ਹੈ ਹਮੇਸ਼ਾ ਸੱਚਾਈ ਦੀ ਹੁੰਦੀ ਹੈ, ਕਦੀ ਬੁਰਾਈ ਦੀ ਨਹੀਂ ਹੋਈ। ਔਰ ਮੈਂ ਤੁਹਾਨੂੰ ਇਹ ਵੀ ਵਿਸ਼ਵਾਸ ਦਿਵਾਉਂਦਾ ਵੀ ਅੱਜ ਤੋਂ ਬਾਅਦ ਜੇ ਤੁਸੀਂ ਇਹ ਲੜਾਈ ਜਿੱਤ ਗਏ, ਆਉਣ ਵਾਲੀਆਂ ਕੋਈ ਵੀ ਸਰਕਾਰਾਂ ਹੈ, ਉਹ ਤੁਹਾਡੇ ਇਸ ਫੜ ਵੱਲ ਧਿਆਨ ਨਹੀਂ ਕਰਨਗੀਆਂ ਔਰ ਅੱਖ ਵੀ ਨਹੀਂ ਕਰਨਗੀਆਂ। ਜੇ ਤੁਸੀਂ ਅੱਜ 10 ਦਿਨ, 20 ਦਿਨ, 30 ਦਿਨ, 50 ਦਿਨ ਲੜਾਈ ਲੜ ਕੇ ਜਿੱਤੋਗੇ, ਮੋਰਚਾ ਜਿੱਤੋਗੇ, ਆਉਂਦੇ 100 ਸਾਲ ਤੱਕ ਤੁਹਾਨੂੰ ਇੱਥੋਂ ਕੋਈ ਟੱਸ ਤੋਂ ਮੱਸ ਨਹੀਂ ਕਰ ਸਕਦਾ। ਉਹਨਾਂ ਨੂੰ ਪਤਾ ਹੈ ਇਹਨਾਂ ਦੇ ਨਾਲ ਲਾਲ ਝੰਡਾ ਖੜਾ ਹੈ, ਉਹਨਾਂ ਨੂੰ ਪਤਾ ਹੈ ਇਹਨਾਂ ਦੇ ਨਾਲ ਜਾਗਦੀ ਜ਼ਮੀਰ ਵਾਲੇ ਲੋਕ ਖੜੇ ਨੇ। ਬਸ ਮੈਂ ਭੈਣੋ ਤੇ ਭਰਾਓ ਇੰਨੀ ਤੁਹਾਡੇ ਅੱਗੇ ਅਪੀਲ ਕਰਦਾ ਵੀ ਤੁਸੀਂ ਹਮੇਸ਼ਾ ਡਟ ਕੇ ਖੜਨਾ ਹੈ, ਹੌਸਲਾ ਬੁਲੰਦ ਰੱਖਣਾ ਹੈ ਔਰ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ। ਇਹ ਇੰਨੀ ਗੱਲ ਕਹਿੰਦਾ ਹੋਇਆ ਮੈਂ ਨਾਰੇ ਲਾਵਾਂਗਾ, ਤੁਸੀਂ ਉਹਦਾ ਜਵਾਬ ਨਾਰਿਆਂ 'ਚ ਦੇਣਾ। ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਸਾਥੀਓ, ਮੈਂ ਪਹਿਲਾਂ ਕਿਹਾ ਬੋਲਣ ਵਾਸਤੇ ਤੇ ਬੋਲਣ ਲਈ ਤਿਆਰ ਨਹੀਂ ਸੀ। ਮੈਂ ਇਹਨੂੰ ਕਿਹਾ ਵੀ ਤੂੰ ਇਹਨਾਂ ਦਾ ਕੱਲ੍ਹ ਨੂੰ ਲੀਡਰ ਬਣਨਾ ਹੈ, ਇਹਨਾਂ ਦੀ ਅਗਵਾਈ ਕਰਨੀ ਹੈ। ਤਾਂ ਅਗਵਾਈ ਉਹ ਹੀ ਕਰਦਾ ਹੈ, ਜਿਹੜੇ ਮਰਜ਼ੀ ਮਹਿਕਮੇ 'ਚ ਲੈ ਲਓ, ਉਹ ਪੰਜਾਬ ਪੁਲਿਸ ਲੈ ਲਓ, ਉਹ ਟੀਚਰ ਲੈ ਲਓ, ਜੋ ਵੀ ਕਿੰਨੇ ਵੀ ਮਹਿਕਮੇ ਨੇ, ਜੇ ਉਹ ਕੁਝ ਬੋਲਣਾ ਜਾਣਦਾ ਹੋਵੇਗਾ, ਉਹਨੂੰ ਜਿਹੜੇ ਦੂਸਰੇ ਨੇ ਪਿੱਛੇ ਬੈਠੇ ਉਹਨੂੰ ਅਗਾਂਹ ਧੱਕਣਗੇ, ਚੱਲ ਯਾਰ ਤੂੰ ਗੱਲ ਕਰ, ਤੂੰ ਕਰ। ਤੇ ਗੱਲ ਕਰਨ ਦੀ ਗੱਲ ਆਵੇਗੀ ਤਾਂ ਫਿਰ ਅਗਵਾਈ ਕਰਨ ਦਾ ਬੰਦਾ ਉਹ ਯੋਗ ਹੁੰਦਾ ਹੈ, ਭਾਵੇਂ ਕਿ ਉਹ ਕੋਰਾ ਅਨਪੜ੍ਹ ਵੀ ਕਿਉਂ ਨਾ ਹੋਵੇ, ਕਿਉਂਕਿ ਉਹਨੂੰ ਜਦੋਂ ਆਪਾਂ ਅੱਗੇ ਲਿਆਣੇ ਤਾਂ ਫਿਰ ਜਿਹੜਾ ਬੋਲਦਾ, ਜਿਹੜਾ ਗੱਲਬਾਤ ਕਰਦਾ ਤਾਂ ਅਗਵਾਈ ਕਰਨ ਵਾਸਤੇ ਉਹ ਸਾਰਿਆਂ ਦੀ ਅਗਵਾਈ ਉਹ ਹੀ ਕਰਦਾ ਹੈ। ਤਾਂ ਹੀ ਕਹਿ ਰਿਹਾ ਵੀ ਭਾਈ ਤੁਸੀਂ ਆਹ ਅੱਜ ਇੱਕ ਮੌਕਾ ਹੈ, ਇਹ ਤੁਹਾਨੂੰ ਜਿਹੜਾ ਮੌਕਾ ਹੈ ਇਹ ਦੁਬਾਰਾ ਸ਼ਾਇਦ ਮਿਲੇ ਕਿ ਨਾ ਮਿਲੇ, ਪਰ ਆਹ ਤੁਹਾਨੂੰ ਟ੍ਰੇਨਿੰਗ ਜਿਹੜੀ ਹੈ ਬੋਲਣ ਦੀ, ਇਹ ਤੁਹਾਨੂੰ ਇਹ ਇੱਕ ਇਤਿਹਾਸ ਦੇ ਵਿੱਚ ਜਿਹੜਾ ਤੁਹਾਡੇ ਦਰਜ ਹੋਵੇਗਾ। ਤੁਸੀਂ ਕਹੋਗੇ ਵੀ ਅਸੀਂ ਜਿਹੜਾ ਜਦੋਂ ਸਾਡਾ ਮੋਰਚਾ ਲੱਗਾ ਸੀ ਰੇਹੜੀ ਫੜੀ ਵਾਲਿਆਂ ਦਾ, ਤਾਂ ਅਸੀਂ ਇੱਥੋਂ ਹੀ ਬੋਲਣਾ ਸਿੱਖਿਆ ਸੀ, ਇੱਥੋਂ ਹੀ ਜਿਹੜਾ ਥੋੜ੍ਹਾ ਥੋੜ੍ਹਾ ਬੋਲਣਾ, ਇਹ ਤੁਹਾਡਾ ਇੱਕ ਇਤਿਹਾਸ ਦੇ ਵਿੱਚ ਨਾਂ ਹੋਵੇਗਾ ਵੀ ਅਸੀਂ ਇੱਥੋਂ ਸ਼ੁਰੂਆਤ ਕੀਤੀ ਸੀ, ਤਾਂ ਜਿਹੜਾ ਅਸੀਂ ਬੋਲਣ ਦਾ ਕੰਮ ਕਰਨ ਲੱਗੇ ਤਾਂ ਅਸੀਂ ਜਿਹੜੀ ਗੱਲਬਾਤ ਕਰਨਾ ਜਾਣਦੇ। ਜੇ ਤੁਸੀਂ ਬੋਲੋਗੇ ਨਾ ਤਾਂ ਭਾਈ ਇਸ ਤਰ੍ਹਾਂ ਫਿਰ ਤੁਸੀਂ ਥੱਲੇ ਤਾਂ ਹੁਣ ਮੈਂ ਪੰਜਾਬੀ ਦੀ ਗੱਲ ਅੱਗੇ ਮੈਂ ਦਲਜੀਤ ਨੂੰ ਇਹ ਗੱਲ ਕਹੀ ਹੈ, ਮਾਲਕ ਬਣਨਾ ਕਿ ਨੌਕਰ ਬਣ ਕੇ ਰਹਿਣਾ? ਨੌਕਰ ਦਾ ਮਤਲਬ ਹੁੰਦਾ ਹੈ ਦਰੀਆਂ ਹੀ ਵਿਛਾਈ ਰੱਖੀਆਂ ਤਾਂ ਜਾਂ ਇਕੱਲਾ ਹੀ ਨਾਅਰੇ ਲਾਣੇ ਨੇ। ਜੇ ਮਾਲਕ ਬਣਨਾ ਤਾਂ ਫਿਰ ਇੱਥੇ ਖਲੋਣਾ ਪੈਣਾ। ਤੇ ਮਾਲਕ ਬਣਨ ਦਾ ਵੀ ਅਸੀਂ ਤਾਂ ਦੂਜੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਉਹ ਕਦੇ ਨਹੀਂ ਕਿਸੇ ਨੂੰ ਕਹਣ ਦੀਆਂ ਵੀ ਤੁਸੀਂ ਬੋਲਣ ਦੀ ਟ੍ਰੇਨਿੰਗ ਦਿੰਦੇ। ਉਹ ਅਕਾਲੀ ਲੈ ਲਓ, ਕਾਂਗਰਸੀ, ਉਹ ਇਕੱਲਾ ਇਹ ਕਹਿੰਦੇ ਸਾਡਾ ਫੋਨ ਕਰਾ ਦਿਓ, ਸਾਡਾ ਨਾਂ ਲਓ ਦੇ, ਉਹ ਕਦੇ ਨਹੀਂ ਕਿਸੇ ਨੂੰ ਅੱਗੇ ਨਾ ਕਰ ਦਿੰਦੇ। ਉਹ ਕਹਿੰਦੇ ਵੀ ਸਾਨੂੰ ਨਾਲ ਲੈ ਕੇ ਚੱਲੋ। ਤਾਂ ਇਹ ਇਕੱਲੀ ਪਾਰਟੀ ਇੱਕੋ ਸੀਪੀਆਈ ਜਿਹੜੀ ਬੋਲਣ ਦੀ ਟ੍ਰੇਨਿੰਗ ਦਿੰਦੀ ਹੈ, ਤਾਂ ਜਿਹੜੇ ਤੁਹਾਨੂੰ ਗੱਲਬਾਤ ਕਰਨ ਦੀ ਆਪ ਦੇ ਆਪੇ ਤੁਸੀਂ ਗੱਲਬਾਤ ਕਰਨਾ ਸਿੱਖੋ, ਤਾਂ ਤੁਸੀਂ ਜਿਹੜੇ ਲੜਾਈ ਵੀ ਆਦੀ ਆਪ ਲੜਨੀ ਸਿੱਖੋ। ਜਦੋਂ ਤੁਹਾਡੇ ਕੋਲੋਂ ਨਹੀਂ ਕੋਈ ਉਸ ਤਰ੍ਹਾਂ ਸੈੱਟ ਹੋ ਰਿਹਾ ਜਾਂ ਨਹੀਂ ਤੁਹਾਡੇ ਕੋਈ ਗੱਲਬਾਤ ਸੁਣਦਾ, ਤਾਂ ਫਿਰ ਜਿਹੜੇ ਆਗੂ ਨੇ, ਆਗੂ ਨੂੰ ਇਹ ਗੱਲ ਕੀਤੀ ਜਾਵੇ, ਤਾਂ ਫਿਰ ਉਹਦੀ ਲੜਾਈ ਉਹ ਲੜਨ ਲਈ ਉਹ ਪਾਰਟੀ ਜਾਂ ਜਿਹੜੇ ਆਗੂ ਨੇ ਨੁਮਾਇੰਦਗੀ ਕਰਦੇ, ਉਹ ਗੱਲਬਾਤ ਕਰਦੇ ਨੇ। ਤਾਂ ਹੀ ਤੁਹਾਨੂੰ ਇਹ ਗੱਲ ਕਹਿੰਦੇ ਆ ਵੀ ਤੁਸੀਂ ਆ ਕੇ ਜ਼ਿਆਦਾ ਨਹੀਂ ਬੋਲ ਸਕਦੇ, ਆਪਦਾ ਨਾਂ ਦੱਸੋ, ਮੈਂ ਫਲਾਣੇ ਪਿੰਡ ਰਹਿਣਾ ਜਾਂ ਆਹ ਮੇਰਾ ਨਾਂ ਹੈ। ਇੱਕ ਵਾਰੀ ਇੰਨਾ ਕੁ, ਅਗਲੀ ਵਾਰੀ ਤੁਸੀਂ ਆਪੇ ਜਿਹੜੀ ਹੈ ਸੰਗ ਖੁੱਲ ਜਾਏਗੀ, ਤਾਂ ਤੁਸੀਂ ਜਿਹੜਾ ਹੈ ਬੋਲਣ ਦਾ ਤੁਹਾਡੇ ਵਿੱਚ ਜਜ਼ਬਾ ਵਧੇਗਾ, ਤੁਹਾਨੂੰ ਗੱਲਬਾਤ ਕਰਨ ਦਾ ਜਿਹੜਾ ਤਰੀਕਾ ਹੈ। ਅੱਜ ਜਿਹੜੀ ਹੈ ਸਤਨਾਮ ਨੇ ਪਹਿਲਾਂ ਬੋਲਦਿਆਂ ਕਿਹਾ ਹੈ ਵੀ ਤੁਹਾਨੂੰ ਠੀਕ ਹੈ, ਅੱਜ ਜਿਹੜੇ ਬੋਲਣ ਦਾ ਵੀ ਤੁਹਾਨੂੰ ਅੱਜ ਨਵਾਂ ਜਿਹੜਾ ਹੈ ਬੈਨੀਫਿਟ ਮਿਲਿਆ ਹੈ। ਜਾਂ ਬਹਿਣ ਦਾ ਵੀ ਜਿਹੜਾ ਆਪਾਂ ਬਹਿਣ ਪਰ ਵਾਰ-ਵਾਰ ਕਹਿੰਦੇ ਆ, ਇੱਧਰ ਬੈਠ ਤੇ ਉੱਧਰ ਬੈਠ, ਕਿਉਂਕਿ ਸਟੇਜ ਰਾਹੀਂ ਵਾਰ-ਵਾਰ ਕਹੀਏ ਨਾ, ਉਹ ਕਹਿੰਦੇ ਨੇ ਵੀ ਇੱਕ ਜਿਵੇਂ ਪੰਜਾਬੀ ਚ ਪਿਛਲੇ ਦਿਨ ਆਪਾਂ ਗਏ ਨਾ, ਜਦੋਂ ਉਹਨਾਂ ਨੇ ਇੰਟਰਵਿਊ ਲੈਂਦੇ ਸੀ ਪੱਤਰਕਰਤਾ ਸੀ, ਕਿਵੇਂ ਤੂੰ ਆਇਆ? ਕੋਈ ਕਹਿੰਦਾ ਸੀ ਭੈਣਾ ਮੈਂ 400 ਦਿਹਾੜੀ ਤੇ ਆਈ ਆ, ਕੋਈ ਕਹਿੰਦਾ ਸੀ ਮੈਂ 500 ਦਿਹਾੜੀ ਤੇ ਆਇਆ। ਕਿਉਂ ਕਹਿੰਦੇ ਸੀ? ਕਿਉਂਕਿ ਉਹਨਾਂ ਨੇ ਦਿਹਾੜੀ ਵਾਲੇ ਇਕੱਠੇ ਕੀਤੇ ਨੇ। ਪਰ ਅੱਜ ਤੁਸੀਂ ਆਵਦੇ ਹੱਕ ਵਾਸਤੇ ਲੜ ਰਹੇ ਹੋ, ਤੁਸੀਂ ਦਿਹਾੜੀ ਇਕੱਠੇ ਨਹੀਂ ਕੀਤੇ ਹੋਏ। ਤਾਂ ਤੁਹਾਨੂੰ ਬਹਿਣ ਦੀ ਟ੍ਰੇਨਿੰਗ ਤਾਂ ਤੁਹਾਨੂੰ ਆਪ ਦੇ ਆਪੇ ਹੋਣੀ ਚਾਹੀਦੀ ਹੈ। ਜੇ ਕੋਈ ਨਵਾਂ ਆਉਂਦਾ ਤਾਂ ਤੁਸੀਂ ਜਿਹੜੇ ਚਾਰ ਪੰਜ, ਮੈਂ ਸਾਥੀ ਨੂੰ ਅੱਗੇ ਬੇਨਤੀ ਕਰਦਾ, ਉਹ ਤੁਸੀਂ ਅਗਵਾਈ ਕਰਦੇ, ਆਪ ਹੀ ਕੋਈ ਇਸ਼ਾਰਾ ਨਾ ਕਰਨਾ ਪਵੇ, ਸਟੇਜ ਵੱਲੋਂ ਕੋਈ ਅਪੀਲ ਨਾ ਕਰਨੀ ਪਵੇ, ਉਹ ਆਪ ਹੀ ਉੱਠ ਕੇ ਤੁਸੀਂ ਸਾਰੇ ਜ਼ਿੰਮੇਵਾਰ ਦੇ ਆਪ ਦੇ ਆਪੇ ਜ਼ਿੰਮੇਵਾਰੀ ਨਿਭਾ ਲਈ ਵੀ ਇੱਥੇ ਬੈਠਣਾ ਹੈ, ਆਪਾਂ ਆਹ ਕੰਮ ਇਹ ਕਰਨਾ ਹੈ। ਉਹ ਕੋਈ ਜ਼ਰੂਰੀ ਨਹੀਂ ਸਟੇਜ ਤੋਂ ਕਹਿ ਕੇ, ਉਹ ਤਾਂ ਫਿਰ ਆਪਾਂ ਇਹ ਦੱਸ ਰਹੇ ਦੂਜਿਆਂ ਨੂੰ ਵੀ ਇਹ ਸਾਨੂੰ ਪਤਾ ਹੀ ਨਹੀਂ ਅਜੇ ਤੱਕ ਲੱਗਿਆ ਵੀ 10 ਦਿਨ ਹੋ ਗਏ, 10 ਦਿਨਾਂ ਵਿੱਚ ਆਪਾਂ ਟ੍ਰੇਨਿੰਗ ਇੰਨੀ ਕੁ ਲੈ ਚੁੱਕੇ ਹਾਂ ਵੀ ਆਪਾਂ ਨੂੰ ਘਰ ਤੋਂ ਬੈਠਣ ਦਾ, ਆਪਾਂ ਨੂੰ ਗੱਲਬਾਤ ਕਰਨ ਦਾ, ਜਦੋਂ ਵੀ ਕੋਈ ਬੈਠਣਾ ਹੈ ਕਰੇ, ਜਿਹੜਾ ਕੋਈ ਆਗੂ ਗੱਲ ਕਰ ਰਿਹਾ ਉਹਦੀ ਆ ਗੱਲ ਤਰੀਕੇ ਨਾਲ ਸੁਣਨੀ ਹੈ, ਤਾਂ ਜਦੋਂ ਕੋਈ ਗੱਲ ਦੇ ਵਿੱਚ ਜਵਾਬ ਦੇਣਾ ਹੈ ਤਾਂ ਜਵਾਬ ਦਿਓ। ਜੇ ਕੋਈ ਬੋਲ ਰਿਹਾ ਤਾਂ ਪਹਿਲਾਂ ਉਹਦੀ ਗੱਲ ਸੁਣ ਕੇ ਫਿਰ ਜਵਾਬ ਦੇਣਾ ਹੁੰਦਾ ਹੈ। ਤਾਂ ਮੈਂ ਇਸੇ ਗੱਲ ਤੇ ਤੁਹਾਨੂੰ ਇਹ ਅਪੀਲ ਕਰਾਂਗਾ, ਤੁਸੀਂ ਜਿਹੜੀਆਂ ਨਿੱਕੀਆਂ ਨਿੱਕੀਆਂ ਨੇ ਉਹ ਜਿਹੜੀਆਂ ਬਰੀਕੀ ਗੱਲਾਂ ਨੇ ਉਹ ਤੁਸੀਂ ਧਿਆਨ 'ਚ ਰੱਖ ਕੇ ਉਹਨੂੰ ਜਿਹੜਾ ਤੁਸੀਂ ਜ਼ਰੂਰ ਇਹ ਸੋਚਣਾ ਹੈ। ਤਾਂ ਜਿਹੜੇ ਆਪਾਂ ਇਹ ਸੰਘਰਸ਼ ਹੈ, ਸਾਰੇ ਹੀ ਜਿਹੜੇ ਸਾਥੀ ਨੇ ਜਾਂ ਜਿਹੜੇ ਤੁਹਾਡੇ ਆਗੂ ਨੇ ਸਾਰੇ ਇਹ ਗੱਲ ਕਹਿ ਰਹੇ ਨੇ, ਸੰਘਰਸ਼ ਆਪਾਂ 100 ਦੇ 100% ਜਿਹੜਾ ਜਿੱਤ ਕੇ ਬੈਠੇ ਹਾਂ, ਕਿਉਂਕਿ ਹੁਣ ਸਿਰਫ ਇਕੱਲੀ ਆਵਾਜ਼ ਆਉਣ ਦੀ, ਉਹ ਆਵਾਜ਼ ਨੌ ਨਰਾਤੇ ਦੇ 10ਵਾਂ ਦੁਸਹਿਰਾ, ਉਹਨੇ 10 ਦਿਨ ਹੀ ਕਿਹਾ ਸੀ ਨਾ, ਵਿਧਾਇਕ ਨੇ ਵੀ 10 ਦਿਨ। ਕੱਲ੍ਹ ਨੂੰ ਇਹ ਜਿਹੜਾ ਆਪਾਂ ਇਹਦਾ ਜਵਾਬ ਦਾ, ਇੱਟ ਦਾ ਜਵਾਬ ਪੱਥਰ ਆਪਾਂ ਦੇ ਚੁੱਕੇ ਹਾਂ। ਤਾਂ ਹੁਣ ਆਪਣੀ ਜਿਹੜੀ ਅਗਲੀ ਰਾਜਨੀਤੀ ਹੋਵੇਗੀ, ਅਗਲੀ ਜਿਹੜੀ ਲੜਾਈ ਹੋਵੇਗੀ, ਉਹ ਜਿਸ ਤਰ੍ਹਾਂ ਆਗੂ ਕਹਿਣਗੇ, ਆਪਾਂ ਨੂੰ ਹੋਰ ਵੀ ਜਿਹੜੇ ਜਥੇਬੰਦੀ ਵਾਲੇ ਜਾਂ ਰਾਜਨੀਤਿਕ ਪਾਰਟੀਆਂ ਵਾਲੇ ਆਪਾਂ ਨੂੰ ਵਿਸ਼ਵਾਸ ਦਵਾ ਕੇ ਜਾ ਰਹੇ ਨੇ ਕਿ ਅਸੀਂ ਤੁਹਾਨੂੰ ਜਦੋਂ ਵੀ ਤੁਸੀਂ ਸਾਨੂੰ ਕਾਲ ਕਰੋ, ਇੱਕ ਦਿਨ ਜਾਂ ਇੱਕ ਘੰਟਾ ਸਾਨੂੰ ਪਹਿਲਾਂ ਦੱਸਣਾ ਹੈ। ਜਦੋਂ ਵੀ ਤੁਸੀਂ ਅਗਲਾ ਐਕਸ਼ਨ ਕਰੋ, ਉਹ ਰੋਡ ਜਾਮ ਦਾ ਹੋਵੇ ਸੱਦਾ, ਹੋਰ ਦਾ ਹੋਵੇ, ਜਿਹਦਾ ਸਾਨੂੰ ਕਹੋਗੇ, ਅਸੀਂ ਵੱਡੇ ਪੱਧਰ ਤੇ। ਰਾਜ ਬਖਸ਼ ਕੰਬੋਜ ਨੇ ਆਵਦੇ ਵੱਲੋਂ ਕਿਹਾ ਵੀ ਮੈਂ ਜਿਹੜਾ 300 ਬੰਦੇ ਦਾ ਇਕੱਠ ਦਿਆਂਗਾ। ਅਸ਼ੋਕ ਕੰਬੋਜ ਨੇ ਕਿਹਾ ਮੈਂ 500 ਦਿਆਂਗਾ। ਤਾਂ ਤੁਸੀਂ ਹਿਸਾਬ ਲਾ ਲਓ, ਤੁਸੀਂ ਇਕੱਲੇ ਨਹੀਂ ਹੈ। ਇਹ ਤਾਂ ਆਪਾਂ ਇੱਕ ਸਿਰਫ ਸਬਰ ਦਾ ਇਮਤਿਹਾਨ ਲੈ ਰਹੇ ਹਾਂ ਤੇ ਸਬਰ ਦਾ ਇਮਤਿਹਾਨ ਦੇ ਵਿੱਚ ਆਪਾਂ ਪਾਸ ਹੋ ਰਹੇ ਹਾਂ, ਆਪਾਂ ਤਾਂ ਹੀ ਇੱਥੇ ਬੈਠੇ ਹਾਂ, ਕਿਉਂਕਿ ਅਮਨ ਸ਼ਾਂਤੀ ਨਾਲ ਆਪਾਂ ਬੈਠੇ ਹਾਂ। ਆਪਾਂ ਕੋਈ ਉਸ ਤਰ੍ਹਾਂ ਦੀ ਜਿਹੜੀ ਹੁੱਲੜਬਾਜ਼ੀ ਨਹੀਂ ਕਰ ਰਹੇ, ਆਪਾਂ ਕੋਈ ਗਲਤ ਸਟੈਪ ਨਹੀਂ ਚੱਕ ਰਹੇ ਤੇ ਆਪਾਂ ਅਮਨ ਸ਼ਾਂਤੀ ਨਾਲ ਜਿਹੜੀ ਲੜਾਈ ਅੱਗੇ ਦੀ ਵੀ ਲੜਾਂਗੇ, ਉਹ ਵੀ ਅਮਨ ਸ਼ਾਂਤੀ ਨਾਲ ਲੜ ਕੇ ਉਹ ਜਿੱਤਾਂਗੇ, 100% ਤੁਹਾਡੀ ਝੋਲੀ 'ਚ ਪਵੇਗੀ। ਇਹ ਸਦਾ ਬਹਾਰਾਂ ਵਾਲਾ ਬੂਟਾ ਲੱਗਿਆ, ਇਹ ਨਹੀਂ ਪੱਟਿਆ ਜਾਣਾ। ਜੇ ਅੱਜ ਜਿਹੜਾ ਬੂਟਾ ਤੁਹਾਡਾ ਪਟੀਂਦਾ ਹੈ, ਤੇ ਕੋਈ ਕਿਤੇ ਦੇ ਹੋਵੇ ਦਿਮਾਗ ਦੇ ਵਿੱਚ ਵੀ ਮੈਂ ਉੱਧਰ ਜਾ ਕੇ ਰੇਹੜੀ ਲਾ ਲੈਣਾ, ਮੈਂ ਦਿਹਾੜੀ ਉੱਧਰ ਬਣਾ ਲੈਣਾ, ਭਾਈ ਉਹ ਇੱਕ ਵਾਰੀ ਤਾਂ ਬਣਾ ਲਏਗਾ, ਪਰ ਆਹ ਜਿਹੜਾ ਤੁਹਾਡਾ ਬੂਟਾ ਲੱਗਿਆ ਹੋਇਆ, ਇਹ ਸਦਾ ਬਹਾਰ ਤੁਹਾਡਾ, ਤੁਹਾਡੇ ਬੱਚਿਆਂ ਦਾ, ਤੁਹਾਡੇ ਆਉਣ ਵਾਲੇ ਪੀੜ੍ਹੀਆਂ ਦਾ ਵੀ ਜਿਹੜਾ ਹੈ, ਇਹ ਬੂਟਾ ਪਰਮਾਨੈਂਟ ਲੱਗੇਗਾ। ਤੁਹਾਡੇ ਤੇ ਕੋਈ ਇੱਥੇ ਚੁੱਲ੍ਹਾ ਟੈਕਸ, ਗੁੰਡਾ ਟੈਕਸ ਜਾਂ ਹੋਰ ਜਿਹੜਾ ਇਸ ਤਰ੍ਹਾਂ ਟੈਕਸ, ਉਹ ਨਹੀਂ ਵਸੂਲੇ ਜਾਣਗੇ। ਉਹ ਆਪਾਂ ਇੱਥੇ ਹੀ ਰਵਾਂਗੇ, ਤੁਹਾਡੇ ਨਾਲ ਪਾਰਟੀ ਹੈ, ਨਾਲ ਤੁਹਾਡੇ ਅਗਵਾਈ ਕਰਦੇ ਆਗੂ ਨੇ, ਇਹ ਸਾਰੇ ਹੀ ਇੱਥੇ ਆਪਾਂ ਇੱਥੇ ਲੜ ਕੇ ਇਹ ਜਿੱਤਾਂਗੇ ਮੋਰਚਾ। ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਇੱਕ ਵਾਰੀ ਆਪਾਂ 5-7 ਮਿੰਟ ਬ੍ਰੇਕ ਲਾਉਂਦੇ ਹਾਂ, ਉਸ ਤੋਂ ਬਾਅਦ ਫਿਰ ਆਪਾਂ ਸਟੇਜ ਜਿਹੜੀ ਚਾਲੂ ਕਰਾਂਗੇ।
ਰੇਹੜੀ ਫੜ੍ਹੀ ਵਾਲਿਆਂ ਦਾ ਧਰਨਾ, ਇਸ ਧਰਨੇ ਲੱਗੇ ਨੂੰ ਅੱਜ 10 ਦਿਨ ਹੋ ਚੱਲੇ ਨੇ। ਸਬਜ਼ੀ ਮੰਡੀ ਜਲਾਲਾਬਾਦ ਦੇ ਵਿੱਚ ਜਿਹੜਾ ਲੱਗਿਆ ਧਰਨਾ, 10 ਦਿਨ ਧਰਨੇ ਨੂੰ ਹੋ ਚੱਲੇ ਨੇ। ਸੋ ਸਾਰੇ ਸਪੋਰਟ ਕਰੋ please, subscribe, like and comment ਕਰੋ ਪਲੀਜ਼। ਇਸ ਮੰਡੀ ਦੇ ਵਿੱਚ ਸਾਰੀਆਂ ਰੇਹੜੀਆਂ ਤੇ ਫੜ੍ਹੀਆਂ ਨੂੰ ਸ਼ਿਫਟ ਕਰਕੇ ਦੂਸਰੀ ਮੰਡੀ ਵਿੱਚ ਕੀਤਾ ਗਿਆ ਹੈ। ਤੇ ਇਸ ਲਈ ਰੇਹੜੀ ਫੜ੍ਹੀ ਵਾਲਿਆਂ ਦਾ ਇਹੀ ਰੌਲਾ ਹੈ ਕਿ ਸਾਡਾ ਹੱਕ ਸਾਡੇ ਕੋਲ ਨਾ ਖੋਹਿਆ ਜਾਵੇ, ਅਸੀਂ ਜਿੱਥੇ ਪਹਿਲਾਂ ਸੀ ਉੱਥੇ ਹੀ ਸਾਨੂੰ ਰੱਖਿਆ ਜਾਵੇ। ਇਸ ਲਈ ਇਸ ਮੰਡੀ ਦੇ ਵਿੱਚ ਧਰਨਾ ਲੱਗਿਆ ਹੋਇਆ। ਅੱਜ 10 ਦਿਨ ਹੋ ਚੱਲੇ ਨੇ ਮੰਡੀ 'ਚ ਧਰਨਾ ਲੱਗੇ ਨੂੰ।
Like, comment and subscribe please. Channel को सब्सक्राइब कर लीजिए, जो आपको आने वाली और नई नई अपडेट्स मिलती रहे और नई नई वीडियो देखने को मिलती रहे। Please subscribe, like and share.
ਸਾਥੀਓ, ਆਪਣੇ ਕੋਲ ਕੁਝ ਦਾਨ ਆਇਆ ਹੈ, 1100 ਰੁਪਈਆ ਬਿੱਟੂ ਕੰਬੋਜ ਜੀ ਫਾਈਨਾਂਸਰ, ਫਾਈਨਾਂਸ ਦਾ ਕੰਮ ਕਰਦੇ ਨੇ, ਉਹਨਾਂ ਨੇ ਭੇਜਿਆ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜੋ ਆਪਣੇ ਲੰਗਰ ਜਾਂ ਆਪਣੇ ਇੱਥੇ ਕਮੇਟੀ ਦੇ ਵਿੱਚ ਜਿਹੜਾ ਵੀ ਕੋਈ ਦਾਨ ਸਾਥੀ ਦੇਣਾ ਚਾਹੁੰਦਾ ਹੈ, ਤਾਂ ਜ਼ਰੂਰ ਆ ਕੇ ਦਾਨ ਵੀ ਦੇਵੇ, ਕਿਉਂਕਿ ਆਪਾਂ ਇਹ ਲਗਾਤਾਰ ਦੇ ਵਿੱਚ ਜਿਹੜਾ ਚਲਾ ਰਿਹਾ ਲੰਗਰ ਜਾਂ ਹੋਰ ਰਸਦਾਂ, ਉਹ ਵੀ ਬਾਕੀ ਜਿਹੜੇ ਦਾਨੀ ਸੱਜਣ ਨੇ ਦਾਣੇ ਜਾਂ ਆਟਾ ਪਿਸਾ ਕੇ ਉਹ ਲਗਾਤਾਰ ਜਿੰਨੀ ਦੇਰ ਚੱਲੇਗਾ, ਉਹ ਸੁਰਿੰਦਰ ਖੰਨੀਆਂ ਵੱਲੋਂ ਉਹ ਐਲਾਨ ਕੀਤਾ, ਜਿੰਨੀ ਦੇਰ ਵੀ ਚੱਲੇਗਾ ਲਗਾਤਾਰ ਜਿਹੜਾ ਹੈ ਉਹ ਆਟੇ ਦਾ ਜਾਂ ਹੋਰ ਵੀ ਜਿਹੜਾ ਲੰਗਰ ਦੇ ਵਿੱਚ ਉਹ ਹਿੱਸਾ ਪਾਉਣਗੇ। ਤੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਸੇਵਾ ਵਿੱਚ ਹਿੱਸਾ ਪਾਇਆ। ਬਹੁਤ ਬਹੁਤ ਧੰਨਵਾਦ।
ਰਾਹੁਲ।
ਸਦਮਾ ਫੁੱਲ ਜਾਰੀ ਹੈ। ਹੈਂ? ਕਿੰਨੇ ਬੰਦੇ? ਪੰਜ ਵੇਖਦੇ ਪਏ ਨੇ। ਹੁਣ ਘਰਾਂ ਕਰਦੇ ਘਰ ਨੂੰ ਕੀ ਬੰਦੇ ਵਿਖਾਈ ਜਾਂਦੇ ਐਵੇਂ, ਉਹਦੇ ਤੇ ਚੱਲਦਾ ਪਿਆ। ਜਦੋਂ ਕੋਈ ਵਿਧਾਇਕ ਆਂਦਾ, ਕੋਈ ਅਰਜ਼ੀ ਲਾਂਦਾ, ਉਦੋਂ ਵਿਖਾਉਂਦਾ।